ਖਾਲਸਾ ਏਡ ਨੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੀ ਮਦਦ ਕੀਤੀ। ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਖਾਲਿਸਤਾਨੀ ਕਿਹਾ, ਪਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਖਾਲਿਸਤਾਨੀਆਂ ਨੇ ਮੇਰੇ ਇਲਾਕੇ ਦੀ ਜੋ ਸੇਵਾ ਕੀਤੀ ਆ। ਇਹ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਰੀਲਾਂ ਬਣੀਆਂ ਨੇ, ਮੈਨੂੰ ਸ਼ਰਮ ਆ ਰਹੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਪਿੰਡ 'ਚ ਹੜ੍ਹ ਆ ਜੇ ਤੇ ਜਿਹੜਾ ਪਿੱਛੇ ਗੱਲ ਕਰੀ ਜਾਓ, ਤੂੰ ਬੰਤਾ ਸਿੰਘ ਕਿੱਥੇ ਆ, ਤੂੰ ਮਹਿੰਦਰ ਸਿੰਘ ਕਿੱਥੇ ਆ, ਮੇਰਾ ਆਪਣਾ ਪਰਿਵਾਰ ਆ ਤੇ ਆਪਣੇ ਪਰਿਵਾਰ ਦੀ ਸਾਰ ਕਿਉਂ ਨਹੀਂ ਲੈਣ ਗਿਆ?
ਇਹ ਪਿਛਲੀਆਂ ਸਰਕਾਰਾਂ ਦੇ, ਉਹ ਕਹਿੰਦੇ ਤੁਹਾਡੀਆਂ ਨਾਕਾਮੀਆਂ।
ਮੇਰੀ ਮੇਰੀ ਗੱਲ ਸੁਣੋ ਮੁੱਖ ਮੰਤਰੀ ਸਾਹਿਬ, ਅੱਜ ਤੁਸੀਂ ਅੰਮ੍ਰਿਤਸਰ ਸਵੇਰ ਤੋਂ ਲੈ ਕੇ ਹੁਣ ਤੱਕ ਸੁੱਤੇ ਪਏ ਹੋ ਤੇ ਨਾਕਾਮੀਆਂ ਤੇਰੀਆਂ ਕਿ ਸਾਡੀਆਂ? ਮੁੱਖ ਮੰਤਰੀ ਸਾਢੇ ਤਿੰਨ ਸਾਲ ਤੋਂ ਤੂੰ ਆ, ਬਰਬਾਦ ਕਰਕੇ ਰੱਖ ਦਿੱਤਾ ਇਹਨੇ ਇਹ ਗੁਰਦਾਸਪੁਰ ਡਿਸਟ੍ਰਿਕਟ ਪੂਰਾ। ਆ ਲੋਕ ਤੁਹਾਡੇ ਸਾਹਮਣੇ ਕਿਵੇਂ ਚੀਕਾਂ ਮਾਰ ਰਹੇ ਨੇ ਤੇ ਇਹਨੂੰ ਸ਼ਰਮ ਨਹੀਂ ਮੁੱਖ ਮੰਤਰੀ ਨੂੰ, ਇਹਦੇ ਮੰਤਰੀਆਂ ਨੂੰ ਕੋਈ ਸ਼ਰਮ ਨਹੀਂ। ਇਹਦਾ ਐਮਐਲਏ ਵਿੱਚ ਬੈਠਾ ਹੈ ਹੈਲੀਕਾਪਟਰ ਦੇ ਦੋ ਸੀਟਾਂ ਤੇ ਆਪ ਬੈਠੇ, ਦੋਵਾਂ ਦੇ ਉੱਤੇ ਸਮਾਨ ਰੱਖਿਆ, ਕੀ ਤੇ ਦਸ ਪੈਕਟ ਆ ਗਏ ਹੋਣਗੇ, ਵੀਹ ਪੈਕਟ ਆ ਗਏ ਹੋਣਗੇ। ਕਿੰਨਾ ਕੁ ਮੈਂ ਨਹੀਂ ਹੈਲੀਕਾਪਟਰ 'ਚ ਬੈਠਾ, ਕਿੰਨੇ ਬੰਦੇ ਕਿੰਨਾ ਸਮਾਨ ਲੈ ਕੇ ਜਾਂਦੇ। ਯਾਰ ਇਹ ਰੀਲ ਵਾਲੀ ਸਰਕਾਰ ਆ। ਇਹਨੂੰ ਮੈਂ ਮੈਂ ਇਹਨੂੰ ਦੇਖਣਾ ਚਾਹੁੰਦਾ, ਜੇ ਤੇਰੀਆਂ ਅੱਖਾਂ ਕੰਮ ਨਹੀਂ ਕਰਦੀਆਂ, ਆ ਜਿਹੜੀਆਂ ਸੜਕਾਂ ਬਣੀਆਂ ਇਹਨੇ ਬਣਾਈਆਂ ਨੇ, ਇਹਨੇ ਇੱਕੇ ਸੜਕ ਦੇ ਉੱਤੇ ਮਿੱਟੀ ਨਹੀਂ ਪਾਈ। ਕਹਿੰਦੇ ਮੈਂ ਲੋਕਾਂ ਨੂੰ ਹੈਲੀਕਾਪਟਰ ਦੇ ਦਿੱਤਾ। ਭਾਈ ਸਾਹਿਬ, ਹੈਲੀਕਾਪਟਰ ਦੇ ਵਿੱਚ ਚਾਰ ਸੀਟਾਂ ਹੁੰਦੀਆਂ ਨੇ, ਤੇਰਾ ਹੈਲੀਕਾਪਟਰ ਰੈਸਕਿਊ ਹੈਲੀਕਾਪਟਰ ਨਹੀਂ, ਤੇ ਤੇਰੇ ਵਿੱਚ ਕੌਣ ਬਹਿੰਦਾ? ਐਮਐਲਏ ਬਹਿੰਦਾ ਤੇ ਇੱਕ ਕੋਈ ਆਫੀਸਰ ਬਹਿੰਦਾ ਤੇ ਉੱਤੋਂ ਲਿਫਾਫੇ ਸੁੱਟਦੇ ਨੇ। ਅਸੈਂਬਲੀ ਦੇ ਵਿੱਚ ਇਹ ਕਿਹਾ ਕਿ ਅਸੀਂ ਢਾਈ ਸੌ ਕਰੋੜ ਦੇ ਨਾਲ ਸਾਰੀਆਂ ਜਿਹੜੀਆਂ ਨਹਿਰਾਂ ਨੇ ਉਹਨਾਂ ਨੂੰ ਜਾਂ ਜਿਹੜੇ ਡਰੇਨਾਂ ਨੇ ਉਹ ਸਾਫ਼ ਕਰਦੇ। ਇਹਨਾਂ ਦੀ ਡਰੇਨ ਮਸ਼ਰਾਲਾ ਡਰੇਨ ਤੁਹਾਡੇ ਕੋਈ ਪਹੁੰਚੀ ਉੱਥੇ? ਕੋਈ ਸਫਾਈ ਨਹੀਂ ਹੋਈ। ਔਰ ਆ ਆ ਇਹਨਾਂ ਦੇ ਪਿੰਡ ਦੀ ਆਹ ਡਰੇਨ ਹੀ ਦੇਖ ਲਓ, ਇਹਦੇ ਜਿਹੜਾ ਬਾਅਦ ਦਿਖਾਇਓ ਚੈਨਲ ਤੋਂ ਕਿ ਜੇ ਇਹਦੇ 'ਚ ਸਫਾਈ ਨਹੀਂ ਹੋਈ ਤੇ ਫਿਰ ਸਫਾਈ ਕਿੱਥੇ ਕੀਤੀ? ਜਿਹੜਾ ਇਹ ਸਰਕਾਰ ਦੇ ਅਗੇਂਸਟ ਬੋਲੇਗਾ ਉਹਦੇ ਘਰ ਵਿਜੀਲੈਂਸ ਜਾਂ ਐਫ ਆਈ ਆਰ ਉਹਦੇ ਤੇ ਪਰਚਾ ਕੀਤਾ ਜਾਂਦਾ। ਯਾਰ ਗੈਂਗਸਟਰਾਂ ਨੂੰ ਪਨਾਹ ਦੇਣ ਵਾਲੀ ਸਰਕਾਰ ਗੱਲਾਂ ਕਰ ਰਹੀ ਆ। ਇਹ ਕਹਿੰਦਾ ਪਿਛਲੀਆਂ ਸਰਕਾਰਾਂ ਕਿ ਤੂੰ ਕਾਹਦੇ ਲਈ ਬਣਿਆ? ਦੋ ਘੰਟੇ ਮੈਂ ਇੱਥੇ ਖੜਾ ਰਿਹਾ, ਸਵੇਰੇ ਬੰਦੇ ਕੱਢਦਾ। ਐਡਮਿਨਿਸਟ੍ਰੇਸ਼ਨ ਦੇ ਡੀਸੀ ਜਾਂ ਐਸਡੀਐਮ ਜਾਂ ਤਹਿਸੀਲਦਾਰ ਨੇ ਤੇ ਚਲੋ ਉਹਨਾਂ ਨੂੰ ਤੇ ਡਰ ਆ ਟਰਾਂਸਫਰਾਂ ਦਾ, ਈਵਨ ਪਟਵਾਰੀ ਤੱਕ ਸਾਡੇ ਲਾਗੇ ਨਹੀਂ ਆਇਆ ਕਿ ਕਿਤੇ ਭਗਵੰਤ ਮਾਨ ਧੌਣ ਨਾ ਤੋੜਦੇ ਉਸ ਵੇਲੇ। ਮੈਂ ਹੈਲੀਕਾਪਟਰ ਛੱਡ ਗਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਗਿਆਰਾਂ ਵਜੇ ਤੋਂ ਲੈ ਕੇ ਤੇਰਾ ਰੂਟ ਲੱਗਾ ਸੀ ਅੰਮ੍ਰਿਤਸਰ ਦਾ, ਤੇ ਉਹ ਤੈਨੂੰ ਬਿਨਾਂ ਮਤਲਬ ਤੋਂ ਉਦੋਂ ਹੀ ਯਾਦ ਆ ਗਿਆ ਕਿ ਮੈਂ ਛੱਡਣ, ਕਿ ਪਹਿਲਾਂ ਪੁਲਿਸ ਨੂੰ ਪਤਾ ਸੀ ਕਿ ਇਹਨੇ ਬਾਈ ਕਾਰ ਜਾਣਾ?
ਸਾਡੇ ਨਾਲ ਇਸ ਹਲਕੇ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਪੂਰੇ ਤਰੀਕੇ ਨਾਲ ਲੋਕਾਂ ਦਾ ਬੁਰਾ ਹਾਲ ਹੈ, ਸਾਰੇ ਪਾਸੇ ਪਾਣੀ ਪਾਣੀ ਹੈ। ਇਸ ਹਲਕੇ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਮੌਜੂਦ ਨੇ, ਸਾਬਕਾ ਡਿਪਟੀ ਚੀਫ ਮਿਨਿਸਟਰ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਦੇਖਿਆ ਜੀ, ਸਾਰੇ ਪਾਸੇ ਪਾਣੀ ਪਾਣੀ ਹੈ। ਕੀ ਹਾਲਾਤ ਨੇ ਤੁਹਾਡੇ ਹਲਕੇ ਦੇ ਲੋਕਾਂ ਦੇ, ਕਿਸ ਤਰੀਕੇ ਦੇ ਨਾਲ ਹੁਣ ਆਪਣਾ ਜਿਹੜਾ ਜੀਵਨ ਬਸਰ ਕਰ ਰਿਹਾ, ਕੀ ਕੀ ਸਮੱਸਿਆਵਾਂ ਆ ਰਹੀਆਂ?
ਵੇਖੋ, ਇਹ ਮਾਧੋਪੁਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਬਹੁਤ ਹੀ ਖਰਾਬ ਹਾਲਾਤ ਨੇ। ਮਾਧੋਪੁਰ ਦੇ ਜਿਹੜੇ ਜਿਹੜੇ ਗੇਟ ਟੁੱਟ ਗਏ, ਉਹਨਾਂ ਦਾ ਬਹੁਤ ਤੁਹਾਡਾ ਨੁਕਸਾਨ ਹੈ। ਐਡਮਿਨਿਸਟ੍ਰੇਸ਼ਨ ਨੂੰ ਗੇਟ ਹੀ ਨਹੀਂ ਖੁੱਲਣ ਜਿਸ ਗਵਰਨਮੈਂਟ ਕੋਲੋਂ। ਔਰ ਮੇਰਾ ਖਿਆਲ ਹੈ ਕਿ ਜੋ ਅੰਦਰ ਇਰੀਗੇਸ਼ਨ ਮਿਨਿਸਟਰ ਸਾਹਿਬ ਨੇ ਭਾਸ਼ਣ ਕੀਤਾ ਅੱਜ, ਪ੍ਰਤਾਪ ਬਾਜਵਾ ਸਾਡੇ ਐਲਓਪੀ, ਦੋਨੋਂ ਐਮਐਲਏ, ਅਸੀਂ ਉਧਰ ਦੀਨਾਨਗਰ ਸਾਈਡ ਔਰ ਬਾਜਵਾ ਸਾਹਿਬ ਦੇ ਪਿੰਡਾਂ ਵੱਲ ਘੁੰਮ ਕੇ ਆਏ ਹਾਂ ਤੇ ਗੁਰਦਾਸਪੁਰ ਦੇ ਵਿੱਚ ਹਰ ਪਾਸੇ ਹਾਹਾਕਾਰ ਮੱਚੀ ਆ ਕਿ ਇਹ ਕਿਹਾ ਗਿਆ ਕਿ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਇਹ ਕਿਹਾ ਕਿ ਅਸੀਂ ਢਾਈ ਸੌ ਕਰੋੜ ਦੇ ਨਾਲ ਸਾਰੀਆਂ ਜਿਹੜੀਆਂ ਨਹਿਰਾਂ ਨੇ ਉਹਨਾਂ ਨੂੰ ਜਾਂ ਜਿਹੜੇ ਡਰੇਨਾਂ ਨੇ ਉਹ ਸਾਫ਼ ਕਰਦੇ। ਇਹਨਾਂ ਦੀ ਡਰੇਨ, ਮਸ਼ਰਾਲਾ ਡਰੇਨ ਤੁਹਾਡੇ ਕੋਈ ਪਹੁੰਚੀ ਉੱਥੇ? ਕੋਈ ਸਫਾਈ ਨਹੀਂ ਹੋਈ। ਔਰ ਆ ਆ ਇਹਨਾਂ ਦੇ ਪਿੰਡ ਦੀ ਆਹ ਡਰੇਨ ਹੀ ਦੇਖ ਲਓ, ਇਹਦੇ ਜਿਹੜਾ ਬਾਅਦ ਦਿਖਾਇਓ ਚੈਨਲ ਤੋਂ ਕਿ ਜੇ ਇਹਦੇ 'ਚ ਸਫਾਈ ਨਹੀਂ ਹੋਈ ਤੇ ਫਿਰ ਸਫਾਈ ਕਿੱਥੇ ਕੀਤੀ? ਇਹ ਜਿਹੜਾ ਢਾਈ ਸੌ ਕਰੋੜ ਦੀ ਉਹਨਾਂ ਨੇ ਗੱਲ ਕੀਤੀ, ਇਹਦਾ ਮਤਲਬ ਢਾਈ ਸੌ ਕਰੋੜ ਜਿਹੜਾ ਲੋਕਾਂ ਦਾ ਬਰਬਾਦ ਕਰਕੇ ਰੱਖ ਦਿੱਤਾ। ਉਸ ਉਸ ਢਾਈ ਸੌ ਕਰੋੜ ਨੂੰ ਕਿੱਥੇ ਭੇਜਿਆ? ਮੈਂ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ, ਜੇ ਜ਼ਰੂਰਤ ਆ political ਬੰਦਿਆਂ ਦੇ ਮਗਰ ਤੁਸੀਂ ਵਿਜੀਲੈਂਸ ਪਾਉਂਦੇ ਹੋ, ਪਾਓ ਆਪਣੇ ਇਰੀਗੇਸ਼ਨ ਡਿਪਾਰਟਮੈਂਟ ਦੀ, ਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਤੇ ਵੀ ਜਿਹੜੀ ਇਹ ਨਹੀਂ ਹੋਈ। ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਇੱਥੇ ਛੱਡ ਕੇ ਗਏ, ਕਹਿੰਦੇ ਮੈਂ ਲੋਕਾਂ ਨੂੰ ਹੈਲੀਕਾਪਟਰ ਦੇ ਦਿੱਤਾ। ਭਾਈ ਸਾਹਿਬ, ਹੈਲੀਕਾਪਟਰ ਦੇ ਵਿੱਚ ਚਾਰ ਸੀਟਾਂ ਹੁੰਦੀਆਂ ਨੇ, ਤੇਰਾ ਹੈਲੀਕਾਪਟਰ ਰੈਸਕਿਊ ਹੈਲੀਕਾਪਟਰ ਨਹੀਂ। ਇਹ ਵੱਡੇ ਜਿਹੜੇ ਹੈਲੀਕਾਪਟਰ ਹੁੰਦੇ ਜਿਹੜੇ ਖਲੋ ਜਾਣ ਤੇ ਉੱਥੋਂ ਬੰਦੇ ਕੱਢਣ, ਉਹਨਾਂ ਨੂੰ ਕੱਢਣ ਲਈ ਪੰਜਾਹ ਪੰਜਾਹ ਆਦਮੀ ਵਿੱਚ ਉਹਨਾਂ ਦੇ ਬਿਠਾ ਲੈਂਦੇ, ਨਾਲ ਉੱਪਰੋਂ ਪੈਰਾਸ਼ ਉਹਦੇ ਨਾਲ ਰੱਸੀਆਂ ਦੇ ਰਾਹੀਂ ਬੰਦੇ ਉਤਰਦੇ ਨੇ, ਉੱਥੋਂ ਬੰਦਿਆਂ ਨੂੰ ਰੈਸਕਿਊ ਕਰਦੇ ਆ। ਤੇ ਤੇਰੇ ਵਿੱਚ ਕੌਣ ਬਹਿੰਦਾ? ਐਮਐਲਏ ਬਹਿੰਦਾ ਤੇ ਇੱਕ ਕੋਈ ਆਫੀਸਰ ਬਹਿੰਦਾ ਤੇ ਉੱਤੋਂ ਲਿਫਾਫੇ ਸੁੱਟਦੇ ਨੇ। ਹੁਣ ਇਹ ਆਪ ਹਰੂਵਾਲ ਪਿੰਡ 'ਚ ਤੁਹਾਨੂੰ ਉਹਨਾਂ ਨੇ ਦੱਸ ਹੀ ਦਿੱਤਾ ਕਿ ਲਿਫਾਫੇ 'ਚੋਂ ਨਿਕਲਿਆ ਕੁਛ ਨਹੀਂ, ਪਾਣੀ 'ਚ ਸੁੱਟ ਗਏ। ਔਰ ਡੇਰਾ ਬਾਬਾ ਨਾਨਕ 'ਚ ਵੀ ਪੰਜ ਤੋਂ ਸੱਤ ਜਿਹੜੇ ਲਿਫਾਫੇ ਸੁੱਟ ਗਏ। ਮੈਂ ਇਹਨਾਂ ਨੂੰ ਚੈਲੰਜ ਕਰਦਾ ਕਿ ਕੱਲ ਦੇ ਸਾਧਾਂ ਵਾਲੀ ਆਪਣਾ ਪਿੰਡ ਪੱਖੋ ਕੇ ਟਾਹਲੀ ਸਾਹਿਬ, ਚੰਦੂ ਨੰਗਲ, ਇਹਨਾਂ ਪਿੰਡਾਂ 'ਚ ਮੈਂ ਸਵੇਰੇ ਜਿਹੜੇ ਇੱਥੋਂ ਦੇ ਬਰਗੇ ਲੈਫਟੀਨੈਂਟ ਜਨਰਲ ਨੇ ਚਾਂਦਪੁਰੀ ਜੀ, ਉਹਨਾਂ ਨੂੰ ਸਵੇਰੇ ਅੱਠ ਵਜੇ ਕਾਲ ਕੀਤੀ। ਮੈਂ ਤੁਹਾਨੂੰ ਦਿਖਾਇਆ ਵੀ ਆ। ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਇੱਥੇ ਲੋਕ ਬੜੇ ਫਸੇ ਨੇ, ਕਿਰਪਾ ਕਰਕੇ ਆਪਣੇ ਜਿਹੜੇ ਆਰਮੀ ਦੀ ਡਿਊਟੀ ਲਾਈ ਜਾਓ। ਫਿਰ ਸਿੱਖ ਜਿਹੜੀ ਰੈਜੀਮੈਂਟ ਸੀਗੀ ਤਿਬੜੀ ਤੋਂ ਉਹ ਭੇਜੀ ਗਈ, ਉਹਨਾਂ ਆ ਕੇ ਪਿੰਡਾਂ ਦੇ ਵਿੱਚੋਂ ਉਹ ਬੰਦਿਆਂ ਨੂੰ ਕੱਢਿਆ। ਤੇ ਉਹਦੇ ਬਾਅਦ ਜਿਹੜੇ ਖਾਲਸਾ ਏਡ ਵਾਲੇ ਨੇ, ਉਹਨਾਂ ਨੇ, ਇਹਨਾਂ ਨੂੰ ਵੀ ਸਾਰਿਆਂ ਨੂੰ ਪਤਾ, ਖਾਲਸਾ ਏਡ ਨੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੀ ਮਦਦ ਕੀਤੀ। ਦੂਜੀ ਮੈਂ ਰਾਧਾ ਸੁਆਮੀ ਡੇਰੇ ਵਾਲਿਆਂ ਦਾ ਧੰਨਵਾਦ ਕਰਦਾ, ਉਹਨਾਂ ਨੇ ਲੋਕਾਂ ਦੀ ਬਹੁਤ ਵੱਡੀ ਮਦਦ ਕੀਤੀ ਆ। ਉਹਨਾਂ ਨੇ ਪਾਣੀ ਜਾਂ ਰਾਸ਼ਨ ਜਾਂ ਕੱਲ੍ਹ ਸਤਾਰਾਂ ਸੌ ਟਰੱਕ ਖੜਾ ਸੀ, ਮੈਂ ਪਠਾਨਕੋਟ ਨੂੰ ਸ਼ਾਮੀ ਗਿਆ ਜਿਸ ਵੇਲੇ ਮੁੱਖ ਮੰਤਰੀ ਸਾਹਿਬ ਦਾ ਮੇਰੇ ਕੋਲ ਉਦੋਂ ਹੈਲੀਕਾਪਟਰ ਉੱਡ ਕੇ ਪਤਾ ਨਹੀਂ ਕਿੱਥੇ ਗਿਆ, ਕੋਈ ਪੌਣੇ ਛੇ ਵਜੇ ਸੀਗੇ ਜਾਂ ਛੇ ਵਜੇ ਸੀਗੇ ਉੱਥੋਂ ਦੀਨਾ ਨਗਰੋਂ। ਉਸ ਵੇਲੇ ਮੈਂ ਮੈਂ ਰਸਤੇ 'ਚ ਵੇਖਿਆ ਕਿ ਕਿੰਨੇ ਟਰੱਕ ਖੜੇ ਨੇ, ਕੋਈ ਸਤਾਰਾਂ ਸੌ ਟਰੱਕ ਦੇ ਨੇੜੇ ਸੀਗਾ। ਔਰ ਮੈਂ ਗੱਡੀ ਰੋਕ ਕੇ ਪੁੱਛਿਆ, ਕਹਿੰਦੇ ਜੀ ਕੋਈ ਰੋਟੀ ਨਹੀਂ ਸਾਨੂੰ ਮਿਲੀ, ਕਿੱਥੋਂ ਖਾਵਾਂਗੇ, ਕਿਤੇ ਢਾਬਾ ਵੀ ਹੈ ਨਹੀਂ।
ਮੈਂ ਉਸ ਵੇਲੇ ਜਿਹੜੇ ਇੱਥੋਂ ਦੇ ਇੰਚਾਰਜ ਨੇ ਭੁਪਿੰਦਰ ਸਿੰਘ, ਰਾਧਾ ਸੁਆਮੀ ਡੇਰੇ ਦੇ, ਉਹਦੇ ਗੁਰਦਾਸਪੁਰ ਪਠਾਨ, ਉਹਨੂੰ ਮੈਂ ਟੈਲੀਫੋਨ ਕੀਤਾ। ਉਹਨਾਂ ਨੇ ਇਮੀਡੀਏਟਲੀ ਦੋ ਢਾਈ ਘੰਟਿਆਂ 'ਚ ਉਹਨਾਂ ਸਾਰਿਆਂ ਨੂੰ ਹਰ ਬੰਦੇ ਨੂੰ ਪੈਕੇਟ ਬਣਾ ਕੇ ਰੋਟੀ ਦਿੱਤੀ। ਫਿਰ ਮੈਂ ਖਾਲਸਾ ਏਡ ਵਾਲੇ ਅੱਜ ਜਦੋਂ ਮੈਂ ਸਵੇਰੇ ਆਇਆ ਉਹਨਾਂ ਨੂੰ ਵੇਖਿਆ, ਯਾਰ ਮੇਰੇ ਮੇਰੇ ਵੱਲੋਂ ਮਨਿੰਦਰ ਜੀ ਕੋਈ ਕਹਿੰਦਾ ਫਿਰੇ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਖਾਲਿਸਤਾਨੀ ਕਿਹਾ, ਪਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਖਾਲਿਸਤਾਨੀਆਂ ਨੇ ਮੇਰੇ ਇਲਾਕੇ ਦੀ ਜੋ ਸੇਵਾ ਕੀਤੀ ਆ, ਜੋ ਇੱਥੋਂ ਦੀ ਨਿਸ਼ਕਾਮ ਸੇਵਾ ਕਰਕੇ ਗਏ। ਤੁਸੀਂ ਰਸਤੇ 'ਚ ਵੇਖੇ ਆ ਕਿ ਕਿਵੇਂ ਉਹ ਲੋਕਾਂ ਦੇ ਨਾਲ ਕੰਧ ਬਣ ਕੇ ਖਲੋ ਗਏ ਨੇ। ਜਿੰਨੀ ਜਿੰਨਾ ਹੜ੍ਹ ਆਇਆ ਉਸੇ ਹਿਸਾਬ ਉਸੇ ਹੜ੍ਹ ਦੇ ਨਾਲ ਉਹਨੇ ਇੱਥੋਂ ਮੇਰੇ ਇਲਾਕੇ 'ਚ ਜਿਹੜੇ ਖਾਲਸਾ ਏਡ ਦੇ ਨਾਲ ਜੁੜੇ ਨੇ, ਉਹਨਾਂ ਨੇ ਆਪਣੇ ਘਰਾਂ 'ਚੋਂ ਤੇ ਉੱਥੋਂ ਕਰਕੇ ਤੇ ਲੋਕਾਂ ਦੀ ਇੱਥੇ ਸਹਾਇਤਾ ਕੀਤੀ ਆ। ਔਰ ਦੇਖੋ, ਜਿਹੜਾ ਵੀ ਕੋਈ ਚੰਗਾ ਕੰਮ ਕਰੇਗਾ ਉਹਨੂੰ ਆਪਾਂ ਚੰਗਾ ਕਵਾਂਗੇ। ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਕਿ ਪ੍ਰਧਾਨ ਮੰਤਰੀ ਜੀ, ਸੱਕੀ ਨਾਲਾ ਜਿਹੜਾ ਆਪਾਂ ਲੰਘ ਕੇ ਆਏ ਬੀ ਐਸ ਐਫ ਦਾ ਜਿੱਥੇ ਸੀਗਾ, ਜਿੱਥੇ ਸਭ ਤੋਂ ਵੱਧ ਨੁਕਸਾਨ ਹੋਇਆ, ਇਹ ਸੱਕੀ ਨਾਲੇ ਦੀ ਸਾਰ ਲਵੋ। ਇਹਦਾ ਇੱਕ ਸੌ ਛਿਆਹਠ ਫੁੱਟ ਚੌੜਾ ਇਹ ਸੱਕੀ ਨਾਲਾ, ਇਹਨੂੰ ਇੱਕ ਸੌ ਛਿਆਹਠ ਫੁੱਟ ਨੂੰ ਤੁਸੀਂ ਕਹਿੰਦੇ ਪਾਕਿਸਤਾਨ ਨੂੰ ਇੱਕ ਬੂੰਦ ਪਾਣੀ ਨਹੀਂ ਜਾਣ ਦੇਣੀ। ਤੇ ਆਓ ਜੁਰਤ ਕਰੋ ਕਿ ਗੁਰਦਾਸਪੁਰ ਨੂੰ ਜੇ ਹੜ੍ਹਾਂ ਤੋਂ ਰਾਵੀ ਨੂੰ ਜੇ ਬਚਾਉਣਾ, ਤੇ ਰਾਵੀ ਦਾ ਪਾਣੀ ਪਾਕਿਸਤਾਨ ਨੂੰ ਨਹੀਂ ਜਾਣਾ। ਇਹੋ ਹੀ ਨਹੀਂ ਅਸੀਂ ਕਰਨਾ ਕਿ ਜਦੋਂ ਹੜ੍ਹ ਆਏ ਤੇ ਉਦੋਂ ਆਪਣਾ ਵੀ ਰੋੜ ਦੋ ਤੇ ਪਾਕਿਸਤਾਨ ਤੇ ਰੁੜਨਾ ਹੀ ਨਹੀਂਗਾ, ਉੱਥੇ ਤੇ ਪਾਣੀ ਜਾਂਦੇ ਜਾਂਦੇ ਮੁੱਕ ਜਾਣਾ। ਤੇ ਉਹਦੇ 'ਚ ਸਾਨੂੰ ਰਾਵੀ ਦੇ ਵਿੱਚ ਜਿਹੜਾ ਤੁਸੀਂ ਬੰਦ, ਇਹਨਾਂ ਦੇ ਪਿੰਡ ਦੇ ਲਾਗੋਂ ਵੀ ਤੁਸੀਂ ਨਿਕਲਦੀ ਆ, ਇਹਨਾਂ ਦੇ ਮੁੰਡਾ ਹੁਣੇ ਹੀ ਖੜਾ ਇਹ ਖਾਸਾਂ ਵਾਲੇ ਦਾ, ਉੱਥੋਂ ਉਹਦੀ ਪੰਜ ਕਿੱਲੇ ਜ਼ਮੀਨ ਤੋਂ ਤੁਸੀਂ ਜ਼ਮੀਨ ਹੀ ਪੁੱਟ ਕੇ ਲੈ ਗਈ ਆ ਕਿ ਪਾਣੀ ਏਡੀ ਜ਼ੋਰ ਨਾਲ ਦਰਿਆ ਦਾ ਆਇਆ, ਉਹ ਪੰਜ ਕਿੱਲੇ ਵਿਚਾਰੇ ਦੇ ਪੰਜ ਕਿੱਲੇ ਤੇ ਪੰਜ ਦੇ ਕਿੱਲੇ ਪੰਜ ਹੀ ਖਰਾਬ ਹੋ ਗਏ। ਉਸ ਪਿੰਡ 'ਚ ਮੇਰਾ ਖਿਆਲ ਪੱਚੀ ਪੱਚੀ ਤੀਹ ਤੀਹ ਏਕੜ ਇਹਨਾਂ ਦੇ ਪਿੰਡ ਹਰੂਵਾਲ ਤੇ ਉੱਥੇ ਗੋਭੀ ਆ, ਤੇ ਮੇਰਾ ਖਿਆਲ ਕਿ ਇਹਨਾਂ ਦਾ ਦੋ ਤੋਂ ਢਾਈ ਲੱਖ ਰੁਪਇਆ ਕਿੱਲੇ ਦਾ ਨੁਕਸਾਨ ਹੋਇਆ, ਜਿਹੜੀ ਗੋਭੀ ਜਿਹੜੀ ਇਹਨਾਂ ਨੇ ਵੇਚਣੀ ਸੀ। ਹੁਣ ਪ੍ਰਧਾਨ ਮੰਤਰੀ ਨੂੰ ਚਾਹੀਦਾ ਕਿ ਇੱਥੇ ਜਿਹੜੀ ਤੁਸੀਂ ਆ ਉੱਥੋਂ ਦੀਨਾਨਗਰ ਤੋਂ ਲੈ ਕੇ ਅਜਨਾਲਾ ਤੱਕ, ਇਹਨੂੰ ਘੱਟੋ ਘੱਟ ਪੰਜਾਹ ਫੁੱਟ ਚੌੜੀ ਹੋਣੀ ਚਾਹੀਦੀ ਹੈ, ਉੱਤੋਂ ਉਹਨੂੰ ਮੋਟਰੇਬਲ ਹੋਣੀ ਚਾਹੀਦੀ ਹੈ ਕਿ ਉੱਥੇ ਸੜਕ ਬਣੇ ਤੇ ਥੱਲੇ ਤੁਸੀਂ ਹੋਵੇ, ਤੇ ਇਸ ਤੁਸੀਂ ਤੋਂ ਪੰਜ ਫੁੱਟ ਤੋਂ ਲੈ ਕੇ ਅੱਠ ਫੁੱਟ ਇਹਨੂੰ ਉੱਚਾ ਕੀਤਾ ਜਾਏ ਤੇ ਫੇਰ ਕਿਤੇ ਜਾ ਕੇ ਅਸੀਂ ਬਚਾਂਗੇ। ਨਹੀਂ ਤੇ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ, ਮੈਂ ਸਰਬਜੀਤ ਘਣੀ ਵਾਲਾ, ਉਹਨੇ ਆਪਣੀ ਨਵੀਂ ਕੋਠੀ ਬਣਾਈ ਆ, ਉਹ ਮੈਨੂੰ ਕਹਿੰਦਾ ਚਾਚਾ ਜੀ ਮੈਂ ਆਪਣਾ ਘਰ ਹੜ੍ਹ ਦੇ ਨਾਲੋਂ ਪੰਜ ਫੁੱਟ ਉੱਚਾ ਕਰ ਲਿਆ ਅਠਾਸੀ ਵਾਲੇ ਨਾਲੋਂ, ਕਿ ਜਿੱਥੇ ਆਇਆ ਸੀ ਕਹਿੰਦਾ ਨਿਸ਼ਾਨੀ ਲੱਗੀ ਸੀ, ਉੱਥੋਂ ਪੰਜ ਫੁੱਟ ਮੈਂ ਉਹਨੂੰ ਚੁੱਕ ਲਿਆ, ਉਹਦੇ ਘਰ ਦੇ ਵਿੱਚ ਦੋ ਫੁੱਟ ਪਾਣੀ ਇਸ ਵੇਲੇ ਘੁੰਮ ਰਿਹਾ। ਇਹਦਾ ਮਤਲਬ ਕਿ ਅਠਾਸੀ ਨਾਲੋਂ ਸੱਤ ਫੁੱਟ ਪਾਣੀ ਵੱਧ ਜਿਹੜਾ ਉਹ ਆਇਆ। ਤੇ ਇਹ ਜਿਹੜੀਆਂ ਚੀਜ਼ਾਂ ਨੇ ਬੜੀਆਂ ਚੀਜ਼ਾਂ ਕਰਨ ਵਾਲੀਆਂ ਕਿ ਆ ਜਿਹੜਾ ਕੋਰੀਡੋਰ ਬਣਿਆ, ਉਸ ਵੇਲੇ ਜਲਦੀ 'ਚ ਬਣ ਗਿਆ, ਇਹਦਾ ਕੋਈ ਨਿਕਾਸ ਪਾਣੀ ਦਾ ਕੀਤਾ ਨਹੀਂ। ਆ ਜਿਹੜੇ ਪਿੰਡ ਡੁੱਬੇ ਨੇ ਉਹ ਕੋਰੀਡੋਰ ਕਰਕੇ ਡੁੱਬੇ ਨੇ। ਜੇ ਉਹਦੇ ਥੱਲੇ ਸਾਈਫਨ ਪਏ ਹੁੰਦੇ, ਉਦੋਂ ਉਹਨਾਂ ਨੂੰ ਕਿਹਾ ਵੀ ਕਹਿੰਦੇ ਜੀ ਪ੍ਰਧਾਨ ਮੰਤਰੀ ਜੀ ਨੇ ਉਦਘਾਟਨ ਕਰਨਾ, ਫਿਰ ਬਾਅਦ ਚ ਪਤਾ ਫਿਰ ਕਿੰਨੇ ਆਉਣਾ ਸੀ। ਇਸੇ ਤਰ੍ਹਾਂ ਜਿਹੜੀ ਪਿਛਲੀ ਰੋਡ ਬਣੀ ਆ, ਉੱਥੇ ਜਿਹੜਾ ਮਾਨ ਪਿੰਡ ਜਾਂ ਮਸ਼ਰਾਲਾ ਪਿੰਡ ਆ, ਉਹ ਜੇ ਡੁੱਬੇ ਨੇ ਉੱਥੇ ਵੀ ਉਹਨਾਂ ਨੂੰ ਪਏ। ਮੈਂ ਉਹਨਾਂ ਨੂੰ ਕਿਹਾ ਕਿ ਗਡਕਰੀ ਸਾਹਿਬ ਨਾਲ ਮੈਂ ਟੈਲੀਫੋਨ ਤੇ ਗੱਲ ਕੀਤੀ, ਕਹਿੰਦੇ ਜੀ ਸ਼ਾਮ ਨੂੰ ਗੱਲ ਕਰਾਵਾਂਗੇ। ਇਹਦੇ ਬਾਅਦ ਚ ਅਸੀਂ ਉਹ ਸਾਰੀਆਂ ਚੀਜ਼ਾਂ ਕਰਕੇ ਇਹ ਚੀਜ਼ਾਂ ਕਰਨੀਆਂ। ਦੋ ਤਿੰਨ ਚੀਜ਼ਾਂ ਇੱਥੇ ਕਰਨ ਵਾਲੀਆਂ ਨੇ। ਸੱਕੀ ਨਾਲਾ ਜਿਹੜਾ ਇਹਦੀ ਇਹਨੂੰ ਡੂੰਘਾ ਕਰ ਦੇਣਾ ਚਾਹੀਦਾ, ਇਹਦੀ ਚੌੜਾਈ ਪੂਰੀ ਕਰਨੀ ਚਾਹੀਦੀ ਹੈ, ਦੋਨਾਂ ਪਾਸਾਂ ਤੇ ਇਸ ਬਣ ਜਾਣੀ ਚਾਹੀਦੀ ਹੈ, ਤੁਸੀਂ ਬਣ ਜਾਣੀ ਚਾਹੀਦੀ ਹੈ, ਉੱਤੇ ਉੱਤੇ ਸੜਕ ਜਿਹੜੀ ਬਣ ਜਾਣੀ ਚਾਹੀਦੀ ਹੈ। ਤੇ ਫਿਰ ਫਿਰ ਮੇਰਾ ਖਿਆਲ ਫਿਰ ਸਾਨੂੰ ਕਦੀ ਹੜ੍ਹ ਦਾ ਡਰ ਹੀ ਨਹੀਂ ਰਹੇਗਾ। ਤੇ ਜਿਹੜਾ ਪੰਜਾਬ ਗੌਰਮੈਂਟ ਦੇ ਇਹ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਰੀਲਾਂ ਬਣੀਆਂ ਨੇ, ਮੈਨੂੰ ਸ਼ਰਮ ਆ ਰਹੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਪਿੰਡ 'ਚ ਹੜ੍ਹ ਆ ਜੇ ਤੇ ਜਿਹੜਾ ਪਿੱਛੇ ਗੱਲਾਂ ਕਰੀ ਜਾਓ, ਤੂੰ ਬੰਤਾ ਸਿੰਘ ਕਿੱਥੇ ਆ, ਤੂੰ ਮਹਿੰਦਰ ਸਿੰਘ ਕਿੱਥੇ ਆ, ਮੇਰਾ ਆਪਣਾ ਪਰਿਵਾਰ ਆ, ਤੇ ਆਪਣੇ ਪਰਿਵਾਰ ਦੀ ਸਾਰ ਕਿਉਂ ਨਹੀਂ ਲੈਣ ਗਿਆ? ਅੱਜ ਮੁੱਖ ਮੰਤਰੀ, ਪੁਰਾਣੇ ਮੁੱਖ ਮੰਤਰੀ ਹੁੰਦੇ ਸੀ, ਇਹਨਾਂ ਨੂੰ ਪਤਾ ਰੰਧਾਵਾ ਸਾਹਿਬ ਤੁਹਾਡੇ ਕੋਲ ਸਾਈਕਲ ਤੇ ਆ ਜਾਂਦੇ ਸੀ। ਇਹ ਜਿਹੜੇ ਪੁਰਾਣੇ ਬਜ਼ੁਰਗ ਨੇ, ਇਹਨਾਂ ਮੁੰਡਿਆਂ ਨਵਿਆਂ ਨੂੰ ਨਹੀਂ ਪਤਾ। ਮੇਰੇ ਫਾਦਰ ਸਾਈਕਲ ਤੇ ਜਦੋਂ ਵੇਖਿਆ ਕਿ ਨਹੀਂ ਸੀ ਪਾਣੀ ਚੋਂ ਨਿਕਲਿਆ ਜਾਂਦਾ, ਤੇ ਇਹਨਾਂ ਪਿੰਡਾਂ 'ਚ ਸਾਈਕਲ ਤੇ ਘੁੰਮ ਕੇ, ਤੇ ਉਦੋਂ ਟਰੈਕਟਰ ਵੀ ਬਹੁਤ ਘੱਟ ਹੁੰਦੇ ਸੀ। ਮੇਰੇ ਖਿਆਲ ਚੁਹੱਤਰ 'ਚ ਚੁਹੱਤਰ ਪਝੱਤਰ 'ਚ ਇੱਕ ਵਾਰ ਹੜ੍ਹ ਆਇਆ ਸੀ, ਤੇ ਉਦੋਂ ਟਰੈਕਟਰ ਤੇ ਬੈਠ ਕੇ, ਉਹ ਮੰਤਰੀ ਹੁੰਦੇ ਸੀ, ਟਰੈਕਟਰ ਤੇ ਬੈਠ ਕੇ ਡੀਸੀ ਨਾਲ ਟਰੈਕਟਰ ਤੇ ਬੈਠਾ ਸੀ ਤੇ ਉਦੋਂ ਚੱਲਦੇ ਸੀ। ਪਰ ਮੈਂ ਮਨਿੰਦਰ ਜੀ, ਅਫਸੋਸ ਵਾਲੀ ਗੱਲ ਆ, ਐਲਓਪੀ ਮੈਂਬਰ ਪਾਰਲੀਮੈਂਟ ਦੋ ਘੰਟੇ ਮੈਂ ਇੱਥੇ ਖੜਾ ਰਿਹਾ, ਸਵੇਰੇ ਬੰਦੇ ਕੱਢਦਾ। ਐਡਮਿਨਿਸਟ੍ਰੇਸ਼ਨ ਦੇ ਡੀਸੀ ਜਾਂ ਐਸਡੀਐਮ ਜਾਂ ਤਹਿਸੀਲਦਾਰ ਨੇ ਤੇ ਚਲੋ ਉਹਨਾਂ ਨੂੰ ਤੇ ਡਰ ਆ ਟਰਾਂਸਫਰਾਂ ਦਾ, ਈਵਨ ਪਟਵਾਰੀ ਤੱਕ ਸਾਡੇ ਲਾਗੇ ਨਹੀਂ ਆਇਆ ਕਿ ਕਿਤੇ ਭਗਵੰਤ ਮਾਨ ਧੌਣ ਨਾ ਤੋੜਦੇ ਉਸ ਵੇਲੇ। ਯਾਰ ਜੇ ਪਬਲਿਕ ਦੇ ਨੁਮਾਇੰਦੇ ਕੋਈ ਵੀ ਪਾਰਟੀ ਦਾ ਹੋਏ, ਜਿੱਥੇ ਲੋਕ ਖੜੇ ਨੇ ਉਹਦੇ 'ਚ ਸਾਨੂੰ ਲੋਕਾਂ 'ਚ ਐਡਮਿਨਿਸਟ੍ਰੇਸ਼ਨ ਨੂੰ ਜਾਣਾ ਪਏਗਾ। ਤੇ ਜਿਹੜੀਆਂ ਇਹ ਚੀਜ਼ਾਂ ਨੇ, ਇਹ ਤੇ ਜੋ ਨੁਕਸਾਨ ਹੋ ਗਿਆ, ਮੈਂ ਨਹੀਂ ਸਮਝਦਾ ਜਿਹੜਾ ਕਹਿੰਦਾ ਮੁਰਗੀ ਦਾ ਦੇ ਦੂੰ, ਅੰਡਿਆਂ ਦੇ ਵੀ ਪੈਸੇ ਦਊਂ, ਮੈਂ ਕਹਿੰਦਾ ਇਹਨਾਂ ਦੀਆਂ ਜ਼ਮੀਨਾਂ ਦੇ ਗੰਨੇ ਦੇ ਖੇਤ ਖਰਾਬ ਹੋ ਗਏ, ਕਮਾਦ ਖਤਮ ਹੋ ਗਏ ਨੇ, ਗੋਭੀ ਖਤਮ ਹੋ ਗਈ, ਝੋਨਾ ਖਤਮ ਹੋ ਗਿਆ। ਇਹਨੇ ਪਿਛਲੀ ਵਾਰ ਕਿੰਨਾ ਕਹਿੰਦਾ ਮੈਂ ਵੀਹ ਹਜ਼ਾਰ ਦਊਂਗਾ ਤੇ ਪੈਂਹਠ ਸੌ ਰੁਪਈਏ ਤੋਂ ਵੱਧ ਤੇ ਨਹੀਂ ਨਾ ਦਿੱਤਾ, ਤੇ ਅੱਜ ਤੱਕ ਨਹੀਂ ਗੇ ਪੈਸੇ ਪਏ। ਜਿਹੜੇ ਬੰਦਿਆਂ ਦੇ ਜਿਹੜੇ ਬੰਦੇ ਮੁਜ਼ਾਰੇ ਸੀ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ, ਉਹਨਾਂ ਨੂੰ ਪੈਸੇ ਨਹੀਂ ਮਿਲੇ। ਜਿਹੜੇ ਮਜ਼ਦੂਰ ਸੀ, ਕਹਿੰਦਾ ਮਜ਼ਦੂਰ ਦੀ ਮਜ਼ਦੂਰੀ ਦਿੱਤੀ ਜਾਏਗੀ, ਕਿਸੇ ਮਜ਼ਦੂਰ ਨੂੰ ਇੱਕ ਰੁਪਈਆ ਨਹੀਂ ਦਿੱਤਾ। ਇਹ ਮੁੱਖ ਮੰਤਰੀ ਜੁਮਲੇਬਾਜ਼ ਆ। ਕੱਲ੍ਹ ਜਿਸ ਤਰ੍ਹਾਂ ਸਿਰਫ ਪੰਜ ਮਿੰਟ ਤੁਸੀਂ ਕੱਲ੍ਹ ਦੀ ਬਹਿਰਾਮ ਦੀ ਫੋਟੋ ਕਢਵਾ ਕੇ ਵੇਲੇ, ਸਿਰਫ ਇਹ ਪੰਜ ਮਿੰਟ ਗੁਰਦਾਸਪੁਰ 'ਚ ਇਹਨੇ ਗੱਡੀ ਆਪਣੀ ਤੋਂ ਪੈਰ ਨਹੀਂ ਕੱਢਿਆ, ਉੱਥੋਂ ਕਢਵਾ ਮੈਂ ਹੈਲੀਕਾਪਟਰ ਛੱਡ ਗਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਗਿਆਰਾਂ ਵਜੇ ਤੋਂ ਲੈ ਕੇ ਤੇਰਾ ਰੂਟ ਲੱਗਾ ਸੀ ਅੰਮ੍ਰਿਤਸਰ ਦਾ, ਤੇ ਉਹ ਤੈਨੂੰ ਬਿਨਾਂ ਮਤਲਬ ਤੋਂ ਉਦੋਂ ਹੀ ਯਾਦ ਆ ਗਿਆ ਕਿ ਮੈਂ ਛੱਡਣ, ਕਿ ਪਹਿਲਾਂ ਪੁਲਿਸ ਨੂੰ ਪਤਾ ਸੀ ਕਿ ਇਹਨੇ ਬਾਈ ਕਾਰ ਜਾਣਾ?
ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿ ਇਹਦੇ ਕੋਲ ਕੋਈ ਆਸ ਨਾ ਰੱਖੋ ਇਸ ਸਰਕਾਰ ਕੋਲੋਂ। ਜਿਹੜੇ ਪੰਜਾਬੀ ਸਾਰੇ ਇਕੱਠੇ ਹੋ ਕੇ ਜਿੱਥੇ ਜਿੱਥੇ ਬੈਠੇ ਨੇ, ਇਹਨਾਂ ਲੋਕਾਂ ਦੀ ਆਣ ਕੇ ਮਦਦ ਕਰੋ। ਤੂੜੀ, ਦਾਣੇ, ਆਟਾ, ਇਹਨਾਂ ਦੇ ਕਣਕ ਜਿਹੜੀਆਂ ਮੇਰੇ ਖਿਆਲ ਇਸ ਪਿੰਡ 'ਚੋਂ ਕਿਸੇ ਦੀ ਕਣਕ ਆਟਾ ਨਹੀਂ ਬਚਿਆ ਹੋਣਾ, ਟੋਟਲ ਖਤਮ ਹੋ ਗਿਆ, ਟੋਟਲ ਤੂੜੀ ਖਤਮ ਹੋ ਗਈ ਆ। ਤੇ ਇਹਨਾਂ ਲੋਕਾਂ ਦੀ ਸਾਨੂੰ ਮਦਦ ਸਰਕਾਰ ਤੋਂ ਪਿੱਛੇ ਹਟ ਕੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅੱਗੇ ਆਉਣਾ ਪਏਗਾ। ਤੁਸੀਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਲੰਗਰ ਲਾਏ ਨੇ। ਵੇਖੋ, ਹਿੰਦੂ ਪੰਜਾਬੀ ਭੁੱਖਾ ਨਹੀਂ ਸੌਣ ਦਿੰਦੇ ਕਿਸੇ ਨੂੰ, ਪਰ ਜਿਹੜੇ ਡੰਗਰਾਂ ਨੂੰ ਉਹਨਾਂ ਦੇ ਜੋ ਹਾਲਾਤ ਨੇ ਉਹਨਾਂ ਬਾਰੇ ਜ਼ਰੂਰ ਦੇਖਣਾ ਚਾਹੀਦਾ। ਹੁਣ ਜਿਹੜਾ ਪਾਣੀ ਜਦੋਂ ਲੱਥਣ ਤੋਂ ਹੀ ਵੀ ਆਖਿਆ ਕਿ ਸਮੈਲ ਆ ਰਹੀ ਹੈ ਪਾਣੀ ਦੀ, ਇਹ ਜਿਹੜੀ ਦੋ ਦਿਨ ਬਾਅਦ ਸਮੈਲ ਨੇ ਵੀ ਜਿਹੜਾ ਪਾਣੀ ਵੀ ਖਰਾਬ ਕਰਤਾ। ਗੌਰਮੈਂਟ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਆ, ਉਹ ਹੁਣ ਹੀ ਉੱਠ ਪਵੋ। ਪੰਜਾਬ ਦੇ ਵਿੱਚੋਂ ਜਿੰਨੇ ਡਾਕਟਰਸ ਨੇ ਇੱਥੇ ਭੇਜੋ ਕਿ ਤਾਂ ਕਿ ਲੋਕਾਂ ਨੂੰ ਕੋਈ ਇਹੋ ਜਿਹੀ ਬਿਮਾਰੀ ਨਾ ਲੱਗੇ, ਇਹੋ ਜਿਹੇ ਪਾਣੀ ਦੇ ਕਰਕੇ ਨਾ ਕੋਈ ਪ੍ਰੋਬਲਮ ਆ ਜੇ। ਇਹਨਾਂ ਚੀਜ਼ਾਂ ਨੂੰ ਕਰਨਾ ਪਵੇਗਾ। ਪਰ ਮੈਂ ਇੱਕ ਚੀਜ਼ ਕਹਿਣਾ, ਇਹ ਨਹੀਂ ਆਉਣਗੇ। ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਐਨ ਜੀ ਓ, ਉਹਨਾਂ ਨੇ ਇਹਨਾਂ ਤੋਂ ਪਹਿਲਾਂ ਆਣ ਕੇ ਇਹਨਾਂ ਲੋਕਾਂ ਦੀ ਮਦਦ ਕਰਨੀ ਹੈ।
ਠੀਕ ਹੈ, ਇਹ ਮੁੱਖ ਮੰਤਰੀ ਸਾਹਿਬ ਪਹਿਲਾਂ ਇਹ ਕਹਿੰਦੇ ਰਹੇ ਕਿ ਹੜ੍ਹ ਮੈਨ ਮੇਡ ਸਮੱਸਿਆ ਹੈ, ਇਹ ਕੁਦਰਤੀ ਨਹੀਂ, ਪ੍ਰਬੰਧਾਂ ਦੀ ਘਾਟ ਕਰਕੇ ਹੈ। ਹੁਣ ਜਦੋਂ ਕੋਈ ਗੱਲ ਹੁੰਦੀ ਹੈ, ਉਹ ਕਹਿੰਦੇ ਆ ਕਿ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਜਿਹੜੀਆਂ ਸਾਨੂੰ ਦੇਣੀਆਂ ਆਉਂਦੀਆਂ। ਇਹ ਪਿਛਲੀਆਂ ਸਰਕਾਰਾਂ ਦੇ, ਉਹ ਕਹਿੰਦੇ ਤੁਹਾਡੀਆਂ ਨਾਕਾਮੀਆਂ।
ਮੇਰੀ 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 ਗੱਲ ਸੁਣੋ, ਇਹਨਾਂ ਨੂੰ ਪਤਾ ਉੱਨੀ ਸੌ ਬਹੱਤਰ ਚ ਮੇਰੇ ਪਿਤਾ ਜੀ ਮੰਤਰੀ ਬਣੇ ਗਿਆਨੀ ਜੈਲ ਸਿੰਘ ਨੇ, ਉਸ ਵੇਲੇ ਤੁਸੀਂ ਬੜੀ ਸੀ ਤੋਂ ਬਹੱਤਰ ਚ, ਉਸ ਵੇਲੇ ਦਰਿਆ ਪਹਿਲੋਂ ਖੁੱਲ੍ਹਾ ਹੀ ਤੁਰਿਆ ਫਿਰਦਾ ਹੁੰਦਾ ਸੀ।
ਜੀ।
ਫੇਰ ਫੇਰ ਉਹਦੇ ਬਾਅਦ ਅੱਸੀ ਚ ਜਦੋਂ ਬਣੇ, ਫੇਰ ਉਹਨਾਂ ਨੇ ਤੁਸੀਂ ਬੰਨੀ। ਫੇਰ ਉਹਦੇ ਬਾਅਦ ਜਦੋਂ ਮੈਂ ਬਣਿਆ, ਜਿੱਥੇ ਜਿੱਥੇ ਤੁਸੀਂ ਚੰਦੂ ਵਡਾਲਾ ਜਾ ਕੇ ਪਿੰਡ ਵੇਖ ਲਿਓ, ਅੱਜ ਉਸ ਪਿੰਡ ਦਾ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ। ਉਸ ਪਿੰਡ 'ਚ ਜਦੋਂ ਮੈਂ ਮਿਨਿਸਟਰ ਬਣਿਆ, ਚਾਰ ਕਰੋੜ ਲਾ ਕੇ ਸਪਰ ਬਣਾਏ, ਪਾਕਿਸਤਾਨ ਤੋਂ ਸਿੱਧੀ ਟੱਕਰ ਵੱਜਦੀ ਸੀ ਤੇ ਉਹ ਪਿੰਡ ਹੀ ਉੱਡ ਚੱਲਿਆ ਸੀ। ਉਹ ਤੇ ਮੈਂ ਬਾਈ ਚਾਂਸ ਵੇਖਣ ਚਲਾ ਗਿਆ, ਦੋ ਹਜ਼ਾਰ ਅਠਾਰਾਂ ਦੀ ਗੱਲ ਆ। ਤੇ ਮੈਂ ਵੈਸੇ ਹੀ ਗਿਆ ਤੁਸੀਂ ਵੇਖਣ, ਮੈਂ ਕਿਹਾ ਵੇਖੀਏ ਕੀ ਅਗਲੇ ਪਾਸੇ ਕਿਵੇਂ ਆ। ਤੇ ਮੈਂ ਕਿਹਾ ਪਾਣੀ, ਕੋਈ ਪ੍ਰੋਗਰਾਮ ਨਹੀਂ, ਕੋਈ ਕੁਛ ਨਹੀਂ, ਔਰ ਕੋਈ ਪਿੰਡ ਵਾਲੇ ਨੂੰ ਨਹੀਂ ਬੁਲਾਇਆ। ਉੱਥੇ ਮੈਨੂੰ ਕਹਿੰਦਾ ਤੇਰੀਆਂ ਨਾਕਾਮੀਆਂ ਕਰਕੇ ਅੱਜ ਪੰਜਾਬ ਦੀ ਬਰਬਾਦੀ ਹੋ ਰਹੀ ਆ। ਮੁੱਖ ਮੰਤਰੀ ਸਾਹਿਬ, ਅੱਜ ਤੁਸੀਂ ਅੰਮ੍ਰਿਤਸਰ ਸਵੇਰ ਤੋਂ ਲੈ ਕੇ ਹੁਣ ਤੱਕ ਸੁੱਤੇ ਪਏ ਹੋ, ਤੇ ਨਾਕਾਮੀਆਂ ਤੇਰੀਆਂ ਕਿ ਸਾਡੀਆਂ? ਮੁੱਖ ਮੰਤਰੀ ਸਾਢੇ ਤਿੰਨ ਸਾਲ ਤੋਂ ਤੂੰ ਆ, ਬਰਬਾਦ ਕਰਕੇ ਰੱਖ ਦਿੱਤਾ ਇਹਨੇ ਇਹ ਗੁਰਦਾਸਪੁਰ ਡਿਸਟ੍ਰਿਕਟ ਪੂਰਾ ਨਾਸ ਪੁੱਟਿਆ ਗਿਆ। ਕਰਵਾਏਗਾ ਇਨਕੁਆਰੀ ਵਿਜੀਲੈਂਸ ਦੀ? ਆ ਲੋਕ ਤੁਹਾਡੇ ਸਾਹਮਣੇ ਕਿਵੇਂ ਚੀਕਾਂ ਮਾਰ ਰਹੇ ਨੇ, ਤੇ ਇਹਨੂੰ ਸ਼ਰਮ ਨਹੀਂ ਮੁੱਖ ਮੰਤਰੀ ਨੂੰ, ਇਹਦੇ ਮੰਤਰੀਆਂ ਨੂੰ ਕੋਈ ਸ਼ਰਮ ਨਹੀਂ। ਇਹਦਾ ਐਮਐਲਏ ਵਿੱਚ ਬੈਠਾ ਹੈ ਹੈਲੀਕਾਪਟਰ ਦੇ ਦੋ ਸੀਟਾਂ ਤੇ ਆਪ ਬੈਠੇ, ਦੋਵਾਂ ਦੇ ਉੱਤੇ ਸਮਾਨ ਰੱਖਿਆ, ਕੀ ਤੇ ਦਸ ਪੈਕਟ ਆ ਗਏ ਹੋਣਗੇ।
ਵੀਹ ਪੈਕੇਟ ਆ ਕੇ ਹੋਣਗੇ। ਕਿੰਨਾ ਕੁ ਮੈਂ ਨਹੀਂ ਹੈਲੀਕਾਪਟਰ 'ਚ ਬੈਠਾ, ਕਿੰਨੇ ਬੰਦੇ ਕਿੰਨਾ ਸਮਾਨ ਲੈ ਕੇ ਜਾਂਦੇ। ਯਾਰ ਇਹ ਰੀਲ ਵਾਲੀ ਸਰਕਾਰ ਆ, ਇਹਨੇ Punjab ਨੂੰ ਬਰਬਾਦ ਕਰਤਾ। ਇਹਦੇ 'ਚ ਆਪਾਂ ਸਾਰਿਆਂ ਪੰਜਾਬੀ ਨੂੰ, ਮੈਂ ਤੁਹਾਡੇ ਰਾਹੀਂ ਵੇਖੋ, ਤੁਹਾਨੂੰ ਵੀ ਉਹ ਜੋ ਤੁਹਾਡੇ ਤੇ ਤਸ਼ੱਦਦ ਹੋਇਆ, ਜਿਹੜਾ ਇਹ ਸਰਕਾਰ ਦੇ ਅਗੇਂਸਟ ਬੋਲੇਗਾ ਉਹਦੇ ਘਰ ਵਿਜੀਲੈਂਸ ਜਾਂ ਐਫ ਆਈ ਆਰ ਉਹਦੇ ਤੇ ਪਰਚਾ ਕੀਤਾ ਜਾਂਦਾ। ਯਾਰ ਗੈਂਗਸਟਰਾਂ ਨੂੰ ਪਨਾਹ ਦੇਣ ਵਾਲੀ ਸਰਕਾਰ ਗੱਲਾਂ ਕਰ ਰਹੀ ਆ। ਇਹ ਕਹਿੰਦਾ ਪਿਛਲੀਆਂ ਸਰਕਾਰਾਂ ਕਿ ਤੂੰ ਕਰ ਲਈ ਬਣਿਆ, ਛੱਡ ਕੇ ਜਾ ਕੇ ਅਗਲੀ ਜਿਹੜੀ ਪਿਛਲੀ ਸਰਕਾਰ ਆਪਣੇ ਆਪ ਕਰ ਲੇਗੀ। ਇਹਨੂੰ ਮੈਂ ਮੈਂ ਇਹਨੂੰ ਦੇਖਣਾ ਚਾਹੁੰਦਾ, ਜੇ ਤੇਰੀਆਂ ਅੱਖਾਂ ਨੂੰ ਕੰਮ ਨਹੀਂ ਕਰਦੀਆਂ, ਆ ਜਿਹੜੀਆਂ ਸੜਕਾਂ ਬਣੀਆਂ ਇਹਨੇ ਬਣਾਈਆਂ ਨੇ, ਇਹਨੇ ਇੱਕ ਸੜਕ ਦੇ ਉੱਤੇ ਮਿੱਟੀ ਨਹੀਂ ਪਾਈ। ਕਿਉਂ ਵੀ ਪਾਈ ਆ? ਆ ਤੁਹਾਡੇ ਇੱਥੋਂ ਦੀ ਲੰਘਿਆ ਜਾਂਦਾ ਹੁੰਦਾ ਸੀ, ਕਿੱਡੀ ਵਧੀਆ ਸੜਕ ਬਣੀ।
ਕਿਸੇ ਤੁਸੀਂ ਤੇ ਮਿੱਟੀ ਨਹੀਂ ਪਈ, ਲੋੜ ਤੋਂ ਜ਼ਿਆਦਾ ਮੋਰਚੇ ਪੁੱਟਦੇ। ਅਸੀਂ ਖੁਦ ਪਾਣੀ ਬੰਨਣ ਗਏ, ਅੱਗੇ ਮੌਤ ਦਿਖਾਲੀ ਦਿੰਦੀ ਸਾਨੂੰ ਪਾਣੀ ਦੇ ਅੱਗੇ। ਅਸੀਂ ਛੱਡ ਕੇ ਭੱਜ ਗਏ ਵੀ ਆਪ ਥੋੜਾ ਰੁੜਨਾ। ਪੰਦਰਾਂ ਮਿੰਟ ਬਾਅਦ ਬੰਨ ਟੁੱਟਾ ਉੱਥੋਂ ਸਾਡੀ ਪੈਲੀ ਚੋਂ, ਦੋ ਕਿੱਲੇ ਦਾ ਪਾੜ ਪਿਆ, ਪੰਜ ਕਿੱਲੇ ਜ਼ਮੀਨ ਹੀ ਸਾਡੀ, ਕੀ ਖਾਣਾ ਅਸੀਂ? ਗੋਭੀ ਦੀ ਉੱਨੀ ਚਾਰ ਪਿੰਡਾਂ ਦੀ ਬੈਲਟ ਹੈ ਗੋਭੀ ਦੀ, ਪੰਜਾਹ ਪੰਜਾਹ ਹਜ਼ਾਰ ਲੋਕਾਂ ਨੇ ਖਰਚਾ ਲਾਇਆ, ਕਿਸੇ ਨੇ ਆਣ ਕੇ ਸਾਨੂੰ ਪਾਣੀ ਨਹੀਂ ਦਿੱਤਾ। ਸਾਡੇ ਪਿੰਡ ਹਜ਼ਾਰ ਕ੍ਰਿਸਚਨ ਆ, ਹਜ਼ਾਰ ਸਾਰਾ ਗੋਭੀ ਨਾਲ ਜੁੜਿਆ। ਵੇਖ ਲਓ ਜਾ ਕੇ ਉਹਨਾਂ ਦੇ ਹਾਲਾਤ ਵੇਖੋ, ਰੋਟੀ ਨਹੀਂ ਕੱਲ੍ਹ।
ਤੇ ਵਿਹਲੇ ਬਹਿ ਕੇ ਜੀ ਮਹੀਨਾ ਕੰਮ ਹੀ ਨਹੀਂ ਮਿਲਣਾ ਕੋਈ।
ਅੱਜ ਮੈਂ ਪੰਦਰਾਂ ਪੰਦਰਾਂ ਸੌ ਦਾ, ਮੇਰੇ ਦੇ ਦੋ ਭਾਈਵਾਲ ਸੀ ਮੇਰੇ, ਮੈਂ ਉਹਨਾਂ ਨੂੰ ਪੰਦਰਾਂ ਪੰਦਰਾਂ ਸੌ ਦਾ ਆਪਣੇ ਕੋਲੋਂ ਸੌਦਾ ਲਿਆ ਕੇ ਦਿੱਤਾ ਵੀ ਉਹਨਾਂ ਨੂੰ ਆਪਣੇ ਨਾਲ ਜੋੜ। ਜੇ ਕ੍ਰਿਸਚਨ ਬਰਾਦਰੀ ਮਰ ਗਈ ਤੇ ਅਸੀਂ ਕੰਮ ਕਿੱਥੋਂ ਕਰ ਲੈਣਾ? ਕਿਸੇ ਕ੍ਰਿਸਚਨ ਬਰਾਦਰੀ ਖਾਸਾਂ ਵਾਲੇ ਜਾ ਕੇ ਵੇਖੋ, ਦੋ ਤਿਹਾਈ ਵੋਟ ਆ ਉਹਨਾਂ ਦੀ, ਦੋ ਤਿਹਾਈ, ਤੇ ਕਿਸੇ ਵਿਚਾਰੇ ਕੋਲ ਰੋਟੀ ਨਹੀਂ ਹੈਗੀ ਖਾਣ ਨੂੰ। ਇਹ ਇੱਕ ਮੇਰੀ ਇੱਕ ਗੱਲ ਸੁਣੋ, ਆਪਾਂ ਅਸੀਂ ਇਹ ਨਹੀਂ ਵੀ ਪਾਰਟੀ ਬਾਈ ਦੀ ਗੱਲ ਨਹੀਂ ਕਰਨੀ, ਗਰਾਊਂਡ ਤੇ ਤੇ ਆਓ, ਗੱਲਾਂ ਕਰਨੀਆਂ ਸੌਖੀਆਂ।
ਗਰਾਊਂਡ ਤੇ ਆਓ, ਉਹ ਫੋਟੋਆਂ ਪਾ ਰਹੇ ਨੇ ਕਿ ਆਮ ਲੋਕਾਂ ਦੇ ਐਮਐਲਏ ਆਮ ਲੋਕਾਂ 'ਚ।
ਯਾਰ ਮੇਰੀ ਮੇਰੀ ਕਿਹੜਾ ਕਿਹੜਾ ਆਪ ਆ, ਮੈਂ ਤੇ ਕਿਉਂ ਵੀ ਆਪਾਂ ਸਵੇਰ ਤੋਂ ਤੁਰੇ ਫਿਰਦੇ
ਹਾਂ,
ਨਹੀਂ, ਗਰਾਊਂਡ ਗਰਾਊਂਡ ਤੇ ਤੇ ਆਉਣ।
ਆ,
ਹੁਣ ਗਰਾਊਂਡ ਤੇ ਪ੍ਰਸ਼ਾਸਨ ਨੇ ਵੇਖਣਾ। ਸਾਨੂੰ ਐਸਡੀਐਮ ਨੇ ਕਿਹਾ ਵੀ ਤੁਸੀਂ ਮਿੱਟੀ ਪਾ ਲਓ, ਜੇਸੀਬੀ ਦਿੱਤੀ, ਘੰਟਾ ਜੇਸੀਬੀ ਚੱਲੀ ਤੇ ਕੰਮ ਹੋ ਗਿਆ ਉਹਦਾ।
ਉਹਦਾ ਤੇਲ ਮੁੱਕ ਗਿਆ, ਕਿਸੇ ਨੇ ਤੇਲ ਨਹੀਂ ਪਾਉਣਾ ਮੁੜ ਕੇ।
ਗਿਆ
ਕੀ ਕਰਾਂਗੇ?
ਫਿਰ ਆਮ ਆਮ ਐਮਐਲਏ ਆਮ ਲੋਕਾਂ 'ਚ ਹੈਗੇ ਆ ਜੀ, ਦਿਖਦੇ ਆ।
ਤੇ ਹਜ਼ਾਰ ਲੀਟਰ ਪੈ ਗਿਆ ਹੁਣ।
ਨਹੀਂ ਤੇ ਤੁਸੀਂ ਵੇਖ ਲਓ, ਇਹਨਾਂ ਪੁੱਛ ਲਓਗੇ ਆਪ ਐਮਐਲਏ ਕਿੱਥੇ ਆ ਵੀ।
ਐਮਐਲਏ ਦੇ ਜਹਾਜ਼ ਤੇ ਫਿਰ ਕੇ ਤੇ ਮੁੜ ਕੇ ਚੱਲ ਜਾਂਦੇ ਸ਼ਾਮਾਂ ਨੂੰ।
ਤੁਸੀਂ ਮੇਰੀ ਗੱਲ ਸੁਣੋ, ਸਾਡੇ ਪਿੰਡ ਦਾ ਜਾ ਸਾਡੇ ਪਿੰਡ ਦਾ ਜਾ ਕੇ ਜਾਇਜ਼ਾ ਵੇਖੋ,
ਕੋਈ ਨੀ ਸੁੱਟ ਕੇ ਗਿਆ ਸਾਡੇ ਘਰ, ਨਹੀਂ ਕੋਈ ਸੁੱਟ ਕੇ ਗਿਆ, ਅਸੀਂ ਕੋਠਿਆਂ ਤੇ ਬੈਠੇ ਆ।
ਜਾ ਕੇ ਸਥਿਤੀ ਵੇਖੋ। ਗੋਭੀ ਦੀ ਫਸਲ ਲੋਕਾਂ ਦੀ ਮਿੱਟੀ ਹੋ ਗਈ ਸਾਰਾ ਕੁਝ। ਬਲੋਰਪੁਰ ਦੇ ਮੇਰੀ ਭੈਣ ਸਿਸਟਰ ਫਸੀ ਅਜੇ ਤੱਕ ਬਲੋਰਪੁਰ, ਇਹਨਾਂ ਨੂੰ ਇਹਨਾਂ ਦੇ ਪੁਰਾਣੇ ਸਰਪੰਚ ਆ, ਅਜੇ ਤੱਕ ਨਹੀਂ ਨਿਕਲੇ। ਚੱਲ ਕੇ ਉੱਨੀ ਡੰਗਰ ਉਹਨਾਂ ਦੇ ਉੱਥੇ ਵੱਜੇ ਜੇ।
ਹੁਣ ਜਿਹੜਾ ਮੈਂ ਰਸਤੇ 'ਚ ਟੈਲੀਫੋਨ ਕਰਦਾ ਹੁੰਦਾ ਸੀ, ਛੋਟਾ ਬਲੋਲਪੁਰ ਮੈਂ ਕਰੀ ਨਹੀਂ ਜਾ ਰਿਹਾ ਕਿ ਉਹ ਮੁੰਡਾ ਜਿਹੜਾ ਬੰਦਾ ਮਿਲਿਆ, ਤੇਰਾ ਭਰਾ ਮਿਲਿਆ ਸੀ, ਉਹ ਰੋਣ ਲੱਗ ਪਿਆ।
ਮੇਰਾ ਭਰਾ
ਕਿਹਦਾ ਰੋਣਾ ਨਹੀਂ ਇੱਕ ਕਿ ਉਹਨੂੰ ਸਰਪੰਚ ਉਹਨੇ ਤੇ ਉਹਦੇ ਉਹਦੇ ਹੁਣ ਪਹੁੰਚੀ ਐਡਮਿਨਿਸਟ੍ਰੇਸ਼ਨ।
ਗਾਚੀ ਨਿਕਲ ਗਈ,
ਮੈਂ ਪਿਆ ਐਸਡੀਐਮ ਨੂੰ ਵੀ ਤੇ ਸਾਰਿਆਂ ਨੂੰ ਕਿਹਾ ਕਿ ਯਾਰ ਬੰਦੇ ਭੇਜੋ, ਬੰਦੇ ਕੱਢ ਲਓ। ਦੂਸਰੀ ਸਾਈਡ ਵਾਲੇ ਜਿੱਥੇ ਫੇਰ ਐਨਡੀਆਰਐਫ ਵਾਲੇ ਜਾ ਰਹੇ ਸੀ, ਉੱਥੇ ਸਵੇਰ ਦੇ ਹੀ ਫਸੇ ਬੈਠੇ ਨੇ। ਤੋ ਇਹ ਤੇ
ਕਿਸੇ ਨੇ ਫੇਰ ਹੀ ਨਹੀਂ ਕੀਤਾ। ਪਾਣੀ ਪਾਣੀ ਚੜਨਾ ਉੱਚੇ ਥਾਂ ਤੇ ਤੇ ਦੱਸ ਦਿੰਦੇ।
ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਸਾਨੂੰ ਰਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਕਰਨਾ ਪੈਣਾ। ਮੇਰੇ ਤਾਂ ਜੇ ਬੰਦੇ ਆ ਤਗੜੇ ਨੇ ਸਾਰੇ ਹੀ, ਇਹਨਾਂ ਨੇ ਇਹਨਾਂ ਨੇ ਪਿੰਡ ਸਾਰਾ ਵੇਖੋ ਹੁਣ ਰੋਟੀ ਪਾਣੀ ਇਹਨਾਂ ਨੇ ਚਲਾਉਣਾ।
ਤੇ ਨਾਲ ਮਸ਼ਾਲੇ ਵੀ ਤੁਸੀਂ ਜਾ ਕੇ ਆਏ ਸੀ।
ਹਾਂਜੀ, ਮਸਾਲੇ ਤੇ ਅਜੇ ਅਗਲੇ ਪਿੰਡ ਜਾਇਆ ਨਹੀਂ ਜਾਂਦਾ ਜੀ।
ਅਜੇ ਅਗਲੇ ਪਿੰਡ ਜਾਣੇ, ਬਲੋਰਪੁਰ ਵਾਲਾ ਸਰਪੰਚ, ਉੱਥੋਂ ਵਾਲਾ ਖਲੀਲਪੁਰ ਵਾਲਾ ਸਰਪੰਚ ਵੀ ਫਸਿਆ ਬੈਠਾ, ਉਹ ਫਸਿਆ ਬੈਠਾ।
ਆਹ ਉਹ ਵੀ ਫਸਿਆ ਬੈਠਾ।
ਉਹਨੂੰ ਮੈਂ ਟੈਲੀਫੋਨ ਕੀਤਾ ਜਿਹਨੂੰ, ਉਹ ਕਹਿੰਦਾ ਮੈਨੂੰ ਸਾਨੂੰ ਕੱਢੋ ਨਾ, ਸਾਨੂੰ ਪਾਣੀ ਭੇਜ ਦਿਓ। ਇੱਥੋਂ ਤੱਕ ਲਾਤਾ।
ਸਰਕਾਰ ਸਰਕਾਰ ਦੀਆਂ ਕਿਸ਼ਤੀਆਂ ਕਿੰਨੀਆਂ ਕੁ ਆਈਆਂ ਲੋਕਾਂ ਨੂੰ ਕੱਢਣ ਵਾਸਤੇ?
ਕਿਸ਼ਤੀ ਮੈਂ ਤੁਸੀਂ ਵੇਖ ਲਓ, ਇਹਨਾਂ ਨੂੰ ਪੁੱਛ
ਕਿਸ਼ਤੀ ਅਸੀਂ ਵੇਖੀ ਨਹੀਂ ਕੋਈ ਜੀ।
ਪਾਣੀ ਪਾਣੀ ਇੰਨਾ ਗੰਦਾ ਹੋ ਚੱਲਿਆ ਸਾਡੇ ਪਿੰਡ ਦਾ, ਬੋਰਾਂ ਦਾ ਹੋ ਗਿਆ। ਅਸੀਂ ਖੁਦ ਦਸ ਪੇਟੀਆਂ ਪਾਣੀ ਲਿਆਂਦਾ ਬੋਤਲਾਂ ਵਾਲਾ। ਇਹ ਤੇ ਨਹੀਂ,
ਮਤਲਬ ਕਿਸ਼ਤੀ ਵਗੈਰਾ ਵੀ ਕੋਈ ਨਹੀਂ ਆਈ।
ਜਾਂ ਤੁਸੀਂ ਦੇਖ ਲਓ ਜਾ ਕੇ, ਆਪ ਪਿੰਡਾਂ 'ਚ ਪੁੱਛ ਲਿਓ।
ਸਥਿਤੀ ਤੇ ਵੇਖੋ ਸਾਡੇ ਪਿੰਡ ਦੀ ਜਾ ਕੇ।
ਤਾਂ ਗੱਲਬਾਤ ਕੀਤੀ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਹਾਲਾਤ ਨੇ, ਸਰਕਾਰ ਤੇ ਵੀ ਸਵਾਲ ਉਠਾਏ ਨੇ ਕਿ ਜੋ ਮੁੱਖ ਮੰਤਰੀ ਦੇ ਫਰਜ਼ ਆ ਉਹ ਨਹੀਂ ਕਰ ਰਹੇ, ਜਹਾਜ਼ਾਂ ਵਾਲੇ ਟੋਟਕੇ ਜ਼ਰੂਰ ਛੱਡ ਰਹੇ ਆ। ਤਾਂ ਗੱਲਬਾਤ ਕੀਤੀ, ਬਾਕੀ ਪਿੰਡ ਵਾਸੀਆਂ ਦੀ ਗੱਲਬਾਤ ਵੀ ਤੁਹਾਨੂੰ ਸੁਣਾਈ। ਉਮੀਦ ਕਰਦੇ ਹਾਂ ਤੁਸੀਂ ਦੇਖੋ ਇੱਥੇ ਆ ਕੇ ਹਾਲਾਤ ਬਹੁਤ ਬਦਤਰ ਹਾਲਾਤ ਨੇ।